ਵੇ ਘੁੱਗੀ, ਹਜੇ ਤੱਕ ਤਿਆਰ ਨਹੀਂ ਹੋਇਆ ਤੂੰ? ਚੱਪਲਾਂ ਪਾ ਕੇ ਤੁਰਿਆ ਫਿਰਨਾ, ਤੈਨੂੰ ਨੀ ਦੀਂਹਦਾ ਅੱਗੇ ਸਵਖਤਾ?
ਉਹ ਮਾਤਾ, ਤਿਆਰ ਹੀ ਆ, ਮੈਂ ਕਿਹੜਾ ਸ਼ੇਰਵਾਨੀ ਪਾਉਣੀ ਆ? ਬੂਟ ਹੀ ਰਹਿ ਗਏ ਕੱਲੇ ਪਾਉਣ ਵਾਲੇ, ਪਾ ਲੈਣਾ ਆ। ਨਾਲੇ ਤੂੰ ਇਹਦੇ ਭਾਰ ਰੱਖੀ ਜਾਨੀ, ਇਹ ਉੱਡ ਚੱਲਿਆ ਆ।
ਤੇਰੇ ਸਿਆਪਾ ਕਰਨ ਡਈ ਆ, ਜੇ ਮਾਸਾ ਤੈਨੂੰ ਚਾਹ ਕਾਲੀ ਮਿਲ ਜੇ ਤੇ ਤੂੰ ਲੇਟਣ ਡੈ ਪੈਣਾ, ਜੇ ਬਿੱਲੀਆਂ ਰੁੜ੍ਹ ਗਈਆਂ ਤੇ ਮੁੜ ਕੇ ਕੀ ਪੀਣਾ ਈ?
ਉਹ ਤੁਸੀਂ ਕੀ ਤੜਕੇ ਕੈਂ ਕੈਂ ਲਾਈ ਓਏ? ਸ਼ਗਨਾਂ ਦਾ ਦਿਨ ਆ। ਨਾਲੇ ਗੱਲ ਸੁਣ ਓਏ, ਆ ਦਾਤਣ ਦੂਤਣ ਚੰਗੀ ਤਰ੍ਹਾਂ ਕਰ ਲਈਂ, ਉੱਥੇ ਖਾਣ ਪੀਣ 'ਚ ਕੋਈ ਕਸਰ ਨਹੀਂ ਰਹਿਣੀ ਚਾਹੀਦੀ। 100-100 ਰੁਪਈਆ ਦੇਣਾ ਕੋਈ ਮਖੌਲ ਆ?
ਜੇ ਬਹੁਤੀਆਂ ਕਸਰਾਂ ਕੱਢਣੀਆਂ ਤੇ ਲਿਫਾਫੇ ਲੈ ਲਈਏ ਨਾਲ।
ਅੱਗੇ ਤੇ ਭਲਾ ਤੁਹਾਨੂੰ ਕੁਝ ਮਿਲਦਾ ਨਹੀਂ ਨਾ ਘਰੇ ਖਾਣ ਨੂੰ। ਨਾਲੇ ਤੈਨੂੰ ਕਿਹਾ ਸੀ ਗੱਡੀ ਵਾਲੇ ਨੂੰ ਫੋਨ ਕਰੀਂ, ਕੀਤਾ ਕਿ ਨਹੀਂ ਅਜੇ ਤੱਕ?
ਉਹ ਕੀਤਾ ਫੋਨ, ਆਉਂਦਾ ਹੋਣਾ ਇੱਥੇ ਕਿਤੇ।
ਜਾ ਫਿਰ ਓਨਾ ਚਿਰ ਜਾ ਕੇ ਤੇ ਕੱਟੇ ਨੂੰ ਛਾਵੇਂ ਬੰਨ੍ਹ ਆ।
ਉਹ ਮਾਤਾ, ਤੈਨੂੰ ਵੀ ਹੁਣ ਚੇਤਾ ਆਉਣਾ, ਹੁਣ ਮੈਂ ਤਿਆਰ ਹੋ ਗਿਆ, ਫੇਰ ਜਾ ਕੇ ਗੋਹੇ ਚ ਲਿਬੜਾਂ। ਮੈਂ ਨਹੀਂ ਕਰਨਾ ਕੱਟਾ ਸਾਵੇਂ ਸੂਵੇਂ।
ਉਹ ਜਾ ਮੇਰਾ ਪੁੱਤ, ਆਖੇ ਲੱਗੀਦਾ ਤੇ ਜਾ ਮੇਰਾ ਪੁੱਤ, ਕੋਈ ਨਹੀਂ, ਬੰਨ੍ਹ ਆ ਜਾ।
ਇਹਨੂੰ ਵੀ ਹੋਣੀ ਪੁੱਛੀ ਲੱਗਣੀ ਸੀ ਇਹਨੂੰ ਵੀ।
ਹਾਂ ਵੀਰ, ਕੱਥੂ ਨੰਗਲ ਚੱਲੇਗਾ?
ਨਹੀਂ ਵੀਰੇ, ਕੱਥੂ ਨੰਗਲ ਨਹੀਂ ਜਾਣਾ, ਹੋਰ ਜਿੱਥੇ ਮਰਜ਼ੀ ਲੈ ਜਾ।
ਕਿਉਂ?
ਨਹੀਂ ਜਾਣਾ ਤੇ ਨਹੀਂ ਜਾਣਾ ਯਾਰ।
ਤੇਰੀ ਮਰਜ਼ੀ। ਹਾਂ ਵੀਰ, ਚੱਲੇਗਾ?
ਕਿੱਥੇ ਜਾਣਾ ਵੀਰ?
ਕੱਥੂ ਨੰਗਲ।
ਨਹੀਂ ਨਹੀਂ ਵੀਰ, ਉੱਧਰ ਨਹੀਂ ਜਾਣਾ, ਉੱਧਰ ਦਾ ਰਾਹ ਬੜਾ ਖਰਾਬ ਆ।
ਇੱਥੇ ਹੀ ਸ਼ਾਮਾਂ ਪੈ ਗਈਆਂ ਤੇ ਕੱਥੂ ਨੰਗਲ ਕਿਹੜੇ ਵੇਲੇ ਜਾਣਾ? ਇਹਨੂੰ ਪੁੱਛਦਾ। ਹਾਂ ਭਾ, ਚੱਲੇਗਾ?
ਚੱਲ ਜਾਂਦੇ ਆ, ਸਟਾਰਟ ਕਰ ਲਈ ਮਾੜੀ।
ਕੀ ਗੱਲ ਹੈ, ਸਟਾਰਟ ਨਹੀਂ ਹੋਣ ਡਿਆ?
ਉਹ ਯਾਰ, ਪਤਾ ਨਹੀਂ ਕੀ ਗੱਲ ਹੋ ਗਈ ਹੈ, ਸਟਾਰਟ ਕਰਨਾ ਪੈਣਾ। ਫੜ ਹਾਂ ਪਾ, ਇਹ ਦੋ ਬੰਦੇ ਕੋਲ ਹੋਣਾ ਵੇ।
ਚੱਲ, ਫੜ ਇਹਨੂੰ।
ਫੜ ਫੜ, ਪਾ ਗਾ ਨੇ, ਹੋ ਜਾਣਾ ਸਟਾਰਟ, ਪਾ।
ਲੈ ਫੜ। ਲੈ। ਹੋ ਗਿਆ ਗੁਰੂਆ, ਬੜਾ ਕਮਾਉਂਦਾ।
ਉਹ ਕਰਦਾ ਕਿ ਕਿਸੇ ਵੇਲੇ ਆ ਗਿਆ।
ਚੱਲੀਏ ਫਿਰ ਹੁਣ?
ਚੱਲਦੇ ਆ, ਮਾੜੀਆਂ ਸਵਾਰੀਆਂ ਛੱਡ ਆਵਾਂ।
ਉਹ ਕਿਹੜੀਆਂ ਸਵਾਰੀਆਂ ਛੱਡ ਆਉਣਾ ਵਾ? 2 ਘੰਟੇ ਹੋ ਗਏ ਮੈਨੂੰ ਖਪਾਇਆ ਵਾ। ਸਟਾਰਟ ਮੈਂ ਕਰਾਇਆ ਪਹਿਲਾਂ, ਤੂੰ ਕਹਿੰਦਾ ਹਾਂ ਚੱਲ ਜਾਂਦੇ ਆ।
ਉਹ ਤਾਂ ਮੈਂ ਤੈਨੂੰ ਕਿਹੜਾ ਮਨ੍ਹਾ ਕੀਤਾ? ਮੈਂ ਤੈਨੂੰ ਕਿਹਾ ਛੱਡ ਆਉਣੇ ਆ, ਮੈਨੂੰ ਮਾੜਾ ਫੇਰਾ ਲਾਉਣ ਦੇ। ਅਜੇ 10 ਵਜੇ, 4 ਵਜੇ ਤੱਕ ਮੈਂ ਵਾਪਸ ਆ ਜਾਣਾ।
ਬੱਲੇ ਤੇਰੇ, 4 ਵਜੇ ਤੱਕ ਇੱਥੇ ਖਲੋਤਾ ਰਵਾਂ ਮੈਂ? ਤੂੰ ਮੈਨੂੰ ਜਾਣਦਾ ਨਹੀਂ ਮੈਨੂੰ।
ਉਹ ਮੈਂ ਭਰਾ ਜਾਣ ਕੇ ਵੀ ਕੀ ਕਰਨਾ ਵਾ? ਡੇਲੀ ਦਾ 100 ਬੰਦਾ ਬਹਿ ਕੇ ਮੇਰੇ ਨਾਲ ਜਾਂਦਾ ਵਾ ਸ਼ਹਿਰ। ਜੇ ਮੈਂ ਸਾਰਿਆਂ ਨੂੰ ਜਾਣਨ ਡਿਆ ਪਿਆ ਤਾਂ ਫਿਰ ਤਾਂ ਮੈਂ ਕਰ ਲਈ ਕਮਾਈ।
ਬਿੱਲੇ ਨੂੰ ਜਾਣਦਾ ਵਾ?
ਬਿੱਲਾ ਕਿਹੜਾ ਪੈਂਚਰ ਆ?
ਉਹ ਪੈਂਚਰ ਵਾਲਾ ਨਹੀਂ, ਬਿੱਲਾ ਭਲਵਾਨ।
ਮੈਂ ਉਹਨੂੰ ਜਾਣ ਕੇ ਕੀ ਕਰਨਾ ਵਾ? ਮੈਂ ਕਿਹੜਾ ਕੋਈ ਮੋਢੇ ਚੜਾਉਣੇ ਆ?
ਉਹ ਮੋਢੇ ਚੜਾਉਂਦਾ ਨਹੀਂ, ਮੋਢੇ ਲਾਹੁੰਦਾ ਵਾ। ਹੁਣ ਤੂੰ ਦੱਸ ਦੇ ਵੀ ਜਾਣਾ ਕਿ ਦੂਜੀ ਤਰ੍ਹਾਂ ਜਾਣਾ ਵਾ?
ਉਹ ਜਾਣ ਦੇ ਭਰਾ, ਤੂੰ ਸਵੇਰੇ ਸਵੇਰੇ ਆ ਕੇ ਦਿਮਾਗ ਖਰਾਬ ਕਰਨ ਡਿਆ। ਮੈਂ ਤੈਨੂੰ ਕਿਹਾ ਤਾਂ ਹੈਗਾ ਸ਼ਾਮਾਂ ਨੂੰ ਆ ਕੇ ਚੱਲ ਜੂੰ ਤੇਰੇ ਨਾਲ 5 ਵਜੇ।
ਖਲੋਇਆ 1 ਮਿੰਟ, ਤੂੰ ਹੁਣੇ ਜਾਏਂਗਾ। ਹੈਲੋ ਬਿੱਲੇ, ਆ ਦੋ ਤਿੰਨ ਬੰਦੇ ਲੈ ਕੇ ਆਈਂ ਆਟੋ ਵਾਲਾ।
ਇਹ ਕੌਣ ਆ ਗਿਆ ਵਾ?
ਉਹ ਵੀਰ, ਹੋ ਗਏ ਜੋ ਤਿਆਰ? ਆ ਗਿਆ ਮੈਂ।
ਆ ਗਿਆ ਤੇ ਹੁਣ ਤੇਲ ਚੋਈਏ ਕਿ ਤੂੰ ਟੋਕਰਾ ਸਿਰ ਤੇ ਚੁੱਕਿਆ ਵੀ ਤੈਨੂੰ ਤੇਲ ਚੋ ਕੇ ਲੰਘਾਉਣਾ ਪੈਣਾ ਆ?
ਉਹ ਭਰਾ, ਮੈਂ ਇਹ ਪੁੱਛਣਾ ਵੀ ਕਿੰਨਾ ਕੁ ਟਾਈਮ ਲੱਗਣਾ ਜੇ?
ਓਏ ਅਸੀਂ ਤੇ ਤਿਆਰੀਆਂ, ਤੂੰ ਹੀ ਲੇਟ ਹੋ ਗਿਆ। ਆਉਣਾ ਮੈਂ ਬੂਟ ਪਾ ਕੇ।
ਉਹ ਚੱਲ ਠੀਕ ਆ, ਮਾਸਾ ਜਲਦੀ ਕਰੋ, ਬੈਠਾ ਬਾਹਰ ਮੈਂ ਆਟੋ 'ਚ। ਆ ਘਰ ਵਾਲਿਆਂ ਨੇ ਹੁਣ ਪਤਾ ਨਹੀਂ ਕਿੰਨਾ ਕੁ ਟਾਈਮ ਲਾਉਣਾ ਈ। ਚੱਲ ਮੈਨੂੰ ਕੀ, ਆਪੇ ਆਣਗੇ, ਮੈਂ ਤਾਂ ਬਾਹਾਂ। ਹਾਂ ਵੀਰ, ਆ ਗਿਆ?
ਆਹੋ, ਆ ਗਿਆ।
ਕੱਲੇ ਨੇ ਜਾਣਾ ਵਾ?
ਨਹੀਂ, ਭਾਪੇ ਹੁਣੀ ਅੰਦਰ ਤਿਆਰ ਹੋਣ ਡੇ ਆ।
ਜੇ ਅਜੇ ਥੋੜਾ ਟਾਈਮ ਲੱਗਣਾ ਤੇ ਚਾਹ ਦਾ ਕੱਪ ਹੀ ਬਣਾ ਲਿਆ ਕਰ।
ਉਹ ਪ੍ਰੋਗਰਾਮ ਦੇ ਚੱਕਰ 'ਚ ਚਾਹ ਤਾਂ ਸਵੇਰ ਦੀ ਸਾਡੇ ਘਰ ਨਹੀਂ ਬਣੀ ਤੇ ਤੈਨੂੰ ਕਿੱਥੋਂ ਪਿਆਲ ਦਈਏ?
ਉਹ ਤੁਹਾਡੇ 'ਚ ਕੋਈ ਰਿਵਾਜ ਹੈ ਵੀ ਜਦੋਂ ਰਿਸ਼ਤੇਦਾਰੀ 'ਚ ਪ੍ਰੋਗਰਾਮ ਹੋਵੇ ਤੇ ਚੁੱਲ੍ਹੇ 'ਚ ਅੱਗ ਹੀ ਨਹੀਂ ਬਲਣੀ?
ਉਹ ਅਸੀਂ ਤੇ ਸੋਚਿਆ ਸੀ ਵੀ ਜਾ ਕੇ ਉੱਥੇ ਪਕੌੜਿਆਂ ਨਾਲ ਚਾਹ ਪੀਵਾਂਗੇ। ਜਿੰਨਾ ਤੂੰ ਸਾਨੂੰ ਲੇਟ ਕਰਤਾ ਨਾ, ਮੇਰੇ ਖਿਆਲ ਨਾਲ ਸਾਨੂੰ ਉੱਥੇ ਰੋਟੀ ਵੀ ਨਹੀਂ ਲੱਭਣੀ।
ਉਹ ਭਰਾ, ਜਾਓਗੇ ਉੱਥੇ ਤੇ ਰੋਟੀ ਮਿਲੂਗੀ। ਉਹ ਮਾਰ ਆਵਾਜ਼, ਕਿੰਨਾ ਕੁ ਟਾਈਮ ਲੱਗਣਾ ਉਹਨਾਂ ਨੂੰ ਇਹ?
ਉਹ ਮਾਰਦਾ ਆ।
ਇੱਥੇ ਇਹਨਾਂ ਨੂੰ ਲੰਗਰ ਦੇ ਇਹਨਾਂ ਨੂੰ ਲਿਆ ਕੇ।
ਉਹ ਆ ਜਾਓ ਹੁਣ ਕਿ ਜਦੋਂ ਅਗਲਿਆਂ ਨੇ ਜਾਂਦਿਆਂ ਨੂੰ ਭਾਂਡੇ ਮੂਧੇ ਮਾਰ ਤੇ ਫਿਰ ਜਾਣਾ ਆ।
ਓਏ ਆ ਗਏ ਆ, ਕੀ ਰੌਲਾ ਪਾਇਆ?
ਸੱਜ ਕੇ ਵਿੱਚ ਬਹਿ ਗਿਆ ਵਾਂ, ਬੂਹਾ ਕਿੰਨੇ ਮਾਰਨਾ ਮਗਰੋਂ, ਭਾਵੇਂ ਪਾਥੀਆਂ ਪਾ ਕੇ ਲੈ ਜੇ।
ਮਾਰ ਦੇਣਾ ਬੂਹਾ, ਕੀ ਲੋੜਾ ਆਇਆ ਵੀ ਤੇਰੇ ਹੱਥ ਨਹੀਂ ਕੰਮ ਕਰਦੇ।
ਬਹਿ ਗਏ ਜੋ, ਚੱਲੀਏ?
ਆਹੋ, ਚੱਲੀਏ। ਉਹ ਗੁਰੂਆ, ਤੂੰ ਤੇ ਲੇਟ ਹੀ ਬੜਾ ਕਰਦਾ, ਕਦੋਂ ਦਾ ਤੈਨੂੰ ਫੋਨ ਕੀਤਾ, ਕਿੱਥੇ ਰਹਿ ਗਿਆ?
ਓ ਯਾਰ ਭਾ, ਟੱਕਰ ਗਿਆ ਸੀ ਇੱਕ ਚਵਲ ਜਿਹਾ ਉੱਥੇ ਅੱਡੇ ਦੇ ਉੱਤੇ। ਹਟਦਾ ਨਹੀਂ, ਹਟਦਾ ਨਹੀਂ। ਮਾਰੀਆਂ ਦੋ ਉਹਦੇ ਗਿੱਚੀ ਜਿਹੀ ਰੱਖ ਕੇ ਨਾ, ਮੈਂ ਇਹ ਉਹਨੂੰ ਸੱਦਣਾ, ਉਹਨੂੰ ਸੱਦਣਾ। ਮੈਂ ਕਿਹਾ ਸੱਦ ਲੈ ਜਿਹਨੂੰ ਸੱਦਣਾ ਈ ਓ।
ਅੱਛਾ।
ਆਹੋ, ਉੱਥੇ ਉਡੀਕ ਕੇ ਅੱਡੇ ਤੇ ਆਇਆ ਅੱਧਾ ਘੰਟਾ, ਬਾਅਦ ਚ ਵਾਪਸ ਹੀ ਨਹੀਂ ਮੁੜਿਆ। ਹਾਰ ਕੇ ਫਿਰ ਮੈਂ ਆ ਗਿਆ ਇੱਧਰ ਨੂੰ।
ਉਹ ਭਾ, ਜਿਹੜੇ ਹਿਸਾਬ ਨਾਲ ਤੇਰਾ ਜਲੂਸ ਨਿਕਲਿਆ, ਮੈਨੂੰ ਜਾਪਦਾ ਡਾਂਗ ਉਹਨਾਂ ਤੈਨੂੰ ਫੇਰੀ ਆ।
ਉਹ ਡਾਂਗ? ਤੂੰ ਡਾਂਗ ਦੀਆਂ ਗੱਲਾਂ ਕਰਦਾ, ਉਹਨੂੰ ਮੈਂ ਅੱਖ ਚੁੱਕ ਕੇ ਵੇਖਣ ਜੋਗਾ ਨਹੀਂ ਛੱਡਿਆ।
ਆਹ ਖੱਤੇ ਤੋਂ ਨਾ ਦਾਣੇ ਚੰਗੇ ਨਿਕਲ ਆਉਣੇ ਜਾਪਦੇ।
ਓ ਉਸਤਾਦ ਜੀ, ਇਹ ਕਿਸੇ ਦਾ ਵਾ?
ਉਹ ਭਾਵੇਂ ਕਿਸੇ ਦਾ, ਤੇ ਨਿਕਲਣੇ ਤੇ ਚੰਗੇ ਹੀ ਆ ਨਾ। ਇੱਧਰ ਆ, ਗੱਲ ਸੁਣ, ਮੈਂ ਤੈਨੂੰ ਆਖਿਆ 6 ਵਜੇ ਖੀਰ ਚੜ੍ਹਾਉਣ ਚੱਲੀਏ ਤੇ ਤੂੰ ਆਖਿਆ ਕੱਥੂ ਨੰਗਲ ਜਾਣਾ, ਤੇ ਗਿਆ ਕਿਉਂ ਨਹੀਂ?
ਉਹ ਜਾਣਾ ਤਾਂ ਹੈਗਾ ਸੀ, ਆ ਨਵੇਂ ਪਿੰਡ ਅੱਡੇ 'ਚ ਨਾ ਇੱਕ ਬਿੱਜੂ ਜਿਹਾ ਆਟੋ ਵਾਲਾ ਟੱਕਰ ਪਿਆ। 2 ਘੰਟੇ ਪਹਿਲਾਂ ਮੇਰੇ ਕੋਲ ਆਟੋ ਸਟਾਰਟ ਕਰਾਉਣ ਤੇ ਲਵਾਏ, ਬਾਅਦ 'ਚ ਇਹੋ ਜੀ ਮੈਂ ਸਵਾਰੀਆਂ ਛੱਡ ਕੇ ਆਉਣੀਆਂ। ਜੇ ਕਿਤੇ ਮੈਨੂੰ ਟੱਕਰ ਪਿਆ ਨਾ, ਵੇਖੀਂ ਕਿੱਦਾਂ ਭਈਆਂ ਦੇ ਪਤੀਲੇ ਵਾਂਗੂ ਮਾਂਜਦਾ।
ਉਹ ਵੇਖ, ਕਿਤੇ ਉਹ ਨਹੀਂ ਆਉਂਦਾ।
ਲੱਗਦਾ ਤੇ ਉਹੀ ਆ। ਬੜੀ ਛੇਤੀ ਸੁਣੀ ਰੱਬ ਨੇ। ਜੇ ਮੈਨੂੰ ਪਤਾ ਹੁੰਦਾ ਨਾ ਰੱਬ ਨੇ ਐਡੀ ਛੇਤੀ ਸੁਣ ਲੈਣੀ, ਤੇ ਮੈਂ ਤੇਰੇ ਲਈ ਜਨਾਨੀ ਮੰਗ ਲੈਣੀ ਸੀ। ਚੱਲ ਆ ਹਾਂ ਭਲਵਾਨਾ, ਚੱਲੀਏ ਵੇਖੀਏ ਮਾੜਾ ਜਿਹਾ ਉਹਨੂੰ।
ਵੇ ਭਾ, ਮੈਨੂੰ ਜਾਪਦਾ ਅਗਾੜੀ ਲੁੱਟ ਖੋਹ ਵਾਲੇ ਖਲੋਤੇ ਈ ਲੁਟੇਰੇ।
ਲੁਟੇਰੇ ਖਲੋਤੇ, ਤੂੰ ਅਗਾੜੀ ਰਾਣੀ ਹਾਰ ਪਾਇਆ ਵਾ, ਪਾਏ ਤੇ ਕਾਂਟੇ ਆ, ਉਹ ਵੀ ਨਕਲੀ।
ਰੋਕੋ, ਰੋਕ, ਬਾਹਰ ਆ।
ਉਹ ਨਾ ਨਾ ਵੀਰ, ਅਸੀਂ ਨਹੀਂ ਬਹਾਉਣਾ ਬਾਣਾ। ਸਹੁਰਿਆਂ ਨੂੰ ਚੱਲਿਆ ਮੈਂ, ਠੋਕਣਾ ਜਾਣਾ ਪੂਰੀ ਵੀ ਪਤਾ ਲੱਗੇ ਜਵਾਈ ਆਇਆ, ਕੋਈ ਮਖੌਲ ਆ।
ਉਹ ਬਹਿਣ ਨਹੀਂ ਆਏ, ਇਹਨੂੰ ਲੰਮੇ ਪਾਉਣ ਆਏ ਆ। ਬਾਹਰ ਕੱਢੋ ਇਹਨੂੰ।
ਕਿਉਂ, ਬਾਹਰ ਕਿਉਂ ਕੱਢੋ? ਤੁਸੀਂ ਇਹਨਾਂ ਮਿਲਣੀ ਕਰਨੀ ਆ?
ਉਹ ਮਿਲਣੀ ਨਹੀਂ ਕਰਨੀ, ਇਹਦੀ ਸੇਵਾ ਕਰਨੀ ਆ। ਬਾਹਰ ਕੱਢ ਇਹਨੂੰ।
ਨਾ ਵੇ ਵੀਰਾ, ਅਸੀਂ ਅੱਗੇ ਬੜੇ ਲੇਟ ਆ। ਘੁੱਗੀ ਦੇ ਮਾਮੇ ਦਾ ਵਿਆਹ ਆ, ਅਗਲਿਆਂ ਨੇ ਸੱਤ ਰਕਮ ਦੇ ਪਕੌੜੇ ਪਾਏ, ਉਹ ਇਹਦੀ ਸੇਵਾ 'ਚ ਕੋਈ ਕਮੀ ਰਹਿਣ ਦੇਣਗੇ?
ਉਹ ਬੀਬਾ, ਉਹ ਸੇਵਾ ਨਹੀਂ, ਮੈਂ ਇਹਦੀ ਦੂਜੀ ਸੇਵਾ ਦੀ ਗੱਲ ਕਰਨ ਡਿਆ ਵਾਂ।
ਉਹ ਦੂਜੀ ਸੇਵਾ ਦਾ ਵੀ ਉਹਨਾਂ ਪੂਰਾ ਪ੍ਰਬੰਧ ਕੀਤਾ ਆ।
ਉਹ ਬਾਹਰ ਆ ਤੂੰ, ਬਾਹਰ ਆ। ਉਹ ਭਲਵਾਨਾ, ਦੱਸ ਇਹਨੂੰ ਕਿਹੜੀ ਸੇਵਾ ਦੀ ਗੱਲ ਕਰਨ ਡਿਆ?
ਓਏ ਆ ਵਾ ਬਿੱਲਾ ਭਲਵਾਨ।
ਓਏ ਇਹ ਤੇ ਬਿੱਲੇ ਭਲਵਾਨ ਦਾ ਮੁੰਡਾ ਵਾ। ਬਿੱਲਾ ਭਲਵਾਨ ਤੇ ਠੇਕੇਦਾਰ ਨਾਲ ਦਿਹਾੜੀ ਗਿਆ ਵਾ।
ਇੱਧਰ ਆ ਓਏ, ਤੂੰ ਮੇਰੀ ਬੇਇੱਜ਼ਤੀ ਕਰਾਉਣ ਨੂੰ ਲਿਆਇਆ? ਮੇਰੇ ਬਾਪੂ ਦਾ ਪਤਾ ਕਿੰਨਾ ਨਾਮ ਆ?
ਉਹ ਬੇਇੱਜ਼ਤੀ ਕਾਹਦੀ ਕਰਾਉਣੀ ਆ? ਮੈਂ ਇੰਨਾ ਕਿਹਾ ਵੀ ਠੇਕੇਦਾਰ ਨਾਲ ਦਿਹਾੜੀ ਗਿਆ ਵਾ।
ਬੇਇੱਜ਼ਤੀ ਕਰਾ ਕੇ ਰੱਖਤੀ ਤੂੰ।
ਉਹ ਕਾਹਦੀ ਬੇਇੱਜ਼ਤੀ ਕਰਾ ਤੀ?
ਹਾਂ, ਕਿੰਨਾ ਨਾਮ ਆ?
ਓਏ ਉਹ ਮਾਮਾ ਨਿਕਲ ਗਿਆ ਫੇਰ।